ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਦੱਸ ਦਈਏ ਡੇਰਾ ਬੱਸੀ ਦੇ ਨਜ਼ਦੀਕ ਪੈਂਦੀ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਖੇਤੀਬਾੜੀ ਵਿਭਾਗ ਦੀਆਂ ਦਵਾਈਆਂ ਬਣਾਉਣ ਵਾਲੀ ਫੈਕਟਰੀ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਭਿਆਨਕ ਅੱਗ ਲੱਗ ਚੁੱਕੀ ਹੈ ਤੇ ਕੰਪਨੀ ਹੈ ਜਿਹੜੀ ਨਿੱਜੀ ਕੰਪਨੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਕੰਪਨੀ ਦੇ ਵਿੱਚ ਜਿਸ ਟਾਈਮ ਅੱਗ ਲੱਗੀ, ਉਸ ਵਕਤ ਕੰਪਨੀ ਦੇ ਵਿੱਚ ਸੌ ਤੋਂ ਜ਼ਿਆਦਾ ਜਿਹੜੇ ਮੁਲਾਜ਼ਮ ਨੇ ਉਹ ਕੰਮ ਕਰ ਰਹੇ ਸੀ। ਇਸ ਤੋਂ ਇਲਾਵਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਉਸੇ ਵਕਤ ਹੀ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਗ ਨੇ ਭਿਅੰਕਰ ਰੂਪ ਹੈ ਜਿਹੜਾ ਧਾਰਨ ਕੀਤਾ ਹੈ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਖੇਤੀਬਾੜੀ ਵਿਭਾਗ ਦੀਆਂ ਦਵਾਈਆਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਚੁੱਕੀ ਹੈ। ਤਾਂ ਤਸਵੀਰਾਂ ਨੇ ਤੁਹਾਡੀਆਂ ਤਾਂ ਤਸਵੀਰਾਂ ਨੇ ਜਿਹੜੀਆਂ ਡੇਰਾ ਬੱਸੀ ਦੇ ਨਜ਼ਦੀਕ ਪੈਂਦੇ ਪਿੰਡ ਦੀਆਂ ਦੱਸੀਆਂ ਜਾ ਰਹੀਆਂ ਨੇ ਕਿ ਭਿਆਨਕ ਹੈ ਜਿਹੜੀ ਅੱਗ ਲੱਗ ਚੁੱਕੀ ਹੈ, ਪਰ ਇਸ ਵਕਤ ਤੁਹਾਨੂੰ ਦੱਸ ਦਈਏ ਕਿ ਜਾਨੀ ਨੁਕਸਾਨ ਤੋਂ ਜਿਹੜਾ ਬਚਾ ਰਿਹਾ ਹੈ, ਕਿਉਂਕਿ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਮਹਿੰਦਰਪਾਲ ਫਾਇਰ ਅਫਸਰ ਹੈ ਜੀ ਡੇਰਾਬੱਸੀ।
ਸਰ, ਇਹ ਕਿਹੜੀ ਕੰਪਨੀ ਨੂੰ ਅੱਗ ਲੱਗੀ ਹੈ?
ਇਹ ਪਾਇਨਰ ਪੈਸਟੀਸਾਈਡ ਹੈਗੀ ਜੀ।
ਕੀ ਗੱਲ ਕੀ ਕਿ- ਕਿੱਥੇ ਹੈ ਜੀ ਇਹ?
ਇਹ ਬੇੜੇ 'ਚ ਪਿੰਡ 'ਚ ਹੈਗਾ।
ਸਰ, ਕਿਆ- ਕੀ ਗੱਲ ਹੋਈ ਹੈ? ਕੁਝ ਪਤਾ ਲੱਗਿਆ ਅੱਗ ਦਾ?
ਇਹ ਸਾਡੇ ਸਾਨੂੰ ਤਾਂ ਸਵਾ ਚਾਰ ਵਜੇ ਫੋ- ਕਾਲ ਆਈ ਸੀਗੀ ਵੀ ਪਾਇਨਰ ਫੈਕਟਰੀ 'ਚ ਅੱਗ ਲੱਗੀ ਹੈਗੀ ਹੈ ਤੇ ਅੱਗ ਜ਼ਿਆਦਾ ਹੈਗੀ, ਫਾਇਰ ਟੈਂਡਰ ਭੇਜਿਆ ਜਾਣਾ ਸੀ। ਤੁਰੰਤ ਜਿਹੜੇ ਦੋ ਫਾਇਰ ਟੈਂਡਰ ਭੇਜੇ ਹੈਗੇ ਇੱਥੇ।
ਸਰ, ਕਿੰਨੀ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਫਿਲਹਾਲ ਤਾਂ ਅਸੀਂ ਜਿਹੜੀ ਦੋ ਗੱਡੀਆਂ, ਬਾਕੀ ਇਹਨਾਂ ਦਾ ਆਪਣਾ ਸਿਸਟਮ ਚੱਲ ਰਿਹਾ ਹੈਗਾ, ਉਹ ਵੀ ਲਗਾਤਾਰ ਕੰਮ ਕਰ ਰਹੇ ਹੈਗੇ।
ਕੀ ਬਣਦਾ ਕੀ ਹੈ ਫੈਕਟਰੀ 'ਚ ਸਰ?
ਪੈਸਟੀਸਾਈਡ ਬਣਦੀ ਹੈਗੀ ਹੈ ਜਿਹੜੀ ਐਗਰੋ ਦਾ ਹੈਗਾ ਨਾ, ਖੇਤੀਬਾੜੀ ਦਵਾਈਆਂ ਵਗੈਰਾ।
ਖੇਤੀਬਾੜੀ ਦੀ ਦਵਾਈ ਕੋਈ? ਕਿਆ ਕਿਸੇ ਦੇ ਇੰਜਰਡ ਤਾਂ ਨਹੀਂ ਹੈਗਾ ਸਰ ਕੋਈ?
ਫਿਲਹਾਲ ਤਾਂ ਸੂਚਨਾ ਮਿਲੀ ਨਹੀਂ ਹੈਗੀ, ਬਾ- ਬਾਕੀ ਪੁੱਛਦੇ ਹੈਗੇ, ਬਾਕੀ ਅੱਗ ਬੁਝਾ ਰਹੇ ਅਸੀਂ।
ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਦੱਸ ਦਈਏ ਡੇਰਾ ਬੱਸੀ ਦੇ ਨਜ਼ਦੀਕ ਪੈਂਦੀ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਖੇਤੀਬਾੜੀ ਵਿਭਾਗ ਦੀਆਂ ਦਵਾਈਆਂ ਬਣਾਉਣ ਵਾਲੀ ਫੈਕਟਰੀ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਭਿਆਨਕ ਅੱਗ ਲੱਗ ਚੁੱਕੀ ਹੈ ਤੇ ਕੰਪਨੀ ਹੈ ਜਿਹੜੀ ਨਿੱਜੀ ਕੰਪਨੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਕੰਪਨੀ ਦੇ ਵਿੱਚ ਜਿਸ ਟਾਈਮ ਅੱਗ ਲੱਗੀ, ਉਸ ਵਕਤ ਕੰਪਨੀ ਦੇ ਵਿੱਚ ਸੌ ਤੋਂ ਜ਼ਿਆਦਾ ਜਿਹੜੇ ਮੁਲਾਜ਼ਮ ਨੇ ਉਹ ਕੰਮ ਕਰ ਰਹੇ ਸੀ। ਇਸ ਤੋਂ ਇਲਾਵਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਉਸੇ ਵਕਤ ਹੀ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਗ ਨੇ ਭਿਅੰਕਰ ਰੂਪ ਹੈ ਜਿਹੜਾ ਧਾਰਨ ਕੀਤਾ ਹੈ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਖੇਤੀਬਾੜੀ ਵਿਭਾਗ ਦੀਆਂ ਦਵਾਈਆਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਚੁੱਕੀ ਹੈ। ਤਾਂ ਤਸਵੀਰਾਂ ਨੇ ਤੁਹਾਡੀਆਂ ਤਾਂ ਤਸਵੀਰਾਂ ਨੇ ਜਿਹੜੀਆਂ ਡੇਰਾ ਬੱਸੀ ਦੇ ਨਜ਼ਦੀਕ ਪੈਂਦੇ ਪਿੰਡ ਦੀਆਂ ਦੱਸੀਆਂ ਜਾ ਰਹੀਆਂ ਨੇ ਕਿ ਭਿਆਨਕ ਹੈ ਜਿਹੜੀ ਅੱਗ ਲੱਗ ਚੁੱਕੀ ਹੈ, ਪਰ ਇਸ ਵਕਤ ਤੁਹਾਨੂੰ ਦੱਸ ਦਈਏ ਕਿ ਜਾਨੀ ਨੁਕਸਾਨ ਤੋਂ ਜਿਹੜਾ ਬਚਾ ਰਿਹਾ ਹੈ, ਕਿਉਂਕਿ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਮਹਿੰਦਰਪਾਲ ਫਾਇਰ ਅਫਸਰ ਹੈ ਜੀ ਡੇਰਾਬੱਸੀ।
ਸਰ, ਇਹ ਕਿਹੜੀ ਕੰਪਨੀ ਨੂੰ ਅੱਗ ਲੱਗੀ ਹੈ?
ਇਹ ਪਾਇਨਰ ਪੈਸਟੀਸਾਈਡ ਹੈਗੀ ਜੀ।
ਕੀ ਗੱਲ ਕੀ ਕਿ- ਕਿੱਥੇ ਹੈ ਜੀ ਇਹ?
ਇਹ ਵਿਹੜੇ 'ਚ ਪਿੰਡ 'ਚ ਹੈਗਾ।
ਸਰ, ਕਿਆ- ਕੀ ਗੱਲ ਹੋਈ ਹੈ? ਕੁਝ ਪਤਾ ਲੱਗਿਆ ਅੱਗ ਦਾ?
ਇਹ ਸਾਡੇ ਸਾਨੂੰ ਤਾਂ ਸਵਾ ਚਾਰ ਵਜੇ ਫੋ- ਕਾਲ ਆਈ ਸੀਗੀ ਵੀ ਪਾਇਨਰ ਫੈਕਟਰੀ 'ਚ ਅੱਗ ਲੱਗੀ ਹੈਗੀ ਹੈ ਤੇ ਅੱਗ ਜ਼ਿਆਦਾ ਹੈਗੀ, ਫਾਇਰ ਟੈਂਡਰ ਭੇਜਿਆ ਜਾਣਾ ਸੀ। ਤੁਰੰਤ ਜਿਹੜੇ ਦੋ ਫਾਇਰ ਟੈਂਡਰ ਭੇਜਤੇ ਹੈਗੇ ਇੱਥੇ।
ਸਰ, ਕਿੰਨੀ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਫਿਲਹਾਲ ਤਾਂ ਅਸੀਂ ਜਿਹੜੀ ਦੋ ਗੱਡੀਆਂ, ਬਾਕੀ ਇਹਨਾਂ ਦਾ ਆਪਣਾ ਸਿਸਟਮ ਚੱਲ ਰਿਹਾ ਹੈਗਾ, ਉਹ ਵੀ ਲਗਾਤਾਰ ਕੰਮ ਕਰ ਰਹੇ ਹੈਗੇ।
ਕੀ ਬਣਦਾ ਕੀ ਹੈ ਫੈਕਟਰੀ 'ਚ ਸਰ?
ਪੈਸਟੀਸਾਈਡ ਬਣਦੀ ਹੈਗੀ ਆ ਜਿਹੜੀ ਐਗਰੋ ਦਾ ਹੈਗਾ ਨਾ, ਖੇਤੀਬਾੜੀ ਦਵਾਈਆਂ ਵਗੈਰਾ।
ਖੇਤੀਬਾੜੀ ਦੀ ਦਵਾਈ ਕੋਈ? ਕਿਆ ਕਿਸੇ ਦੇ ਇੰਜਰਡ ਤਾਂ ਨਹੀਂ ਹੈਗਾ ਸਰ ਕੋਈ?
ਫਿਲਹਾਲ ਤਾਂ ਸੂਚਨਾ ਮਿਲੀ ਨਹੀਂ ਹੈਗੀ, ਬਾ- ਬਾਕੀ ਪੁੱਛਦੇ ਹੈਗੇ, ਬਾਕੀ ਅੱਗ ਬੁਝਾ ਰਹੇ ਅਸੀਂ।